ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਇੰਸਟਾਗ੍ਰਾਮ ਤੇ ਭਰਾ ਆਪਣਾ ਪੇਜ ਆ ਗੁਰਜੀਤ ਨਾਂ ਦੀ ਆਈਡੀ ਤੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਨਾਮ?
ਗੁਰਦੀਪ ਸਿੰਘ ਬਈ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਬਾਈ ਜੀ, ਇਹ ਗਾਂ ਦੀ ਜਾਣਕਾਰੀ ਦਿਓ।
ਇਹ ਬਈ ਇਹਨੂੰ ਛੇਵਾਂ ਮਹੀਨਾ ਚੱਲਿਆ ਵਾ, ਤੋਕੜ ਗੱਭਣ ਆ ਗਈ ਇਹ।
ਠੀਕ ਹੈ ਜੀ।
ਆਪਾਂ ਪੰਜ ਕਿਲੋ ਦੁੱਧ ਕਹਿ ਕੇ ਲਿਆਂਦੀ ਹੈ, ਚੋ ਕੇ ਲਿਆਂਦੀ, ਆਪਾਂ ਚਾਰ ਕਹਿ ਕੇ ਦੇਵਾਂਗੇ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ। ਇਸ ਟਾਈਮ ਇਹਦੇ ਚਾਰ ਲੀਟਰ ਦੁੱਧ ਹੈ ਜੀ।
ਹੈ ਪੰਜ ਹੀ ਹੈ ਜੀ, ਵੱਧ ਜੂਗਾ, ਚਿਚੜਾਂ ਚਿਚੜਾਂ ਦੀ ਬਾਹਲੀ ਖਾਧੀ ਪਈ ਸੀ ਇਹਦੇ ਹਜੇ ਵੀ ਮੈਥੋਂ ਹੱਲ ਇਹ ਨਹੀਂ।
ਅੱਛਾ ਜੀ, ਠੀਕ ਹੈ ਜੀ। ਥਣ ਥੂਣ ਬਾਈ ਓਕੇ ਜਮਾ?
ਜਮਾ ਓਕੇ, ਪਤਾ ਧਾਰਾਂ ਮਾਰ ਦਿੰਦੇ ਆ ਜੀ।
ਲਓ ਜੀ, ਧਾਣਾ ਮਾਰ ਦੇ ਬਾਈ ਕਹਿੰਦੇ।
ਵਿੱਚ ਬੰਦੇ ਕਹਿ ਦਿੰਦੇ ਆ, ਕੋਈ ਕਸਮਾਈ ਨਹੀਂ ਲੈ।
ਲਓ ਚੈੱਕ ਕਰ ਸਕਦੇ।
ਲਓ ਜੀ, ਪੂਰੀ ਮੋਟੀ ਧਾਰ ਹੈ ਜੀ।
ਠੀਕ ਹੈ ਜੀ।
ਲਓ ਜੀ,
ਲਓ ਜੀ, ਦਸ ਜੀ ਦਸ ਬਸ। ਲਓ ਜੀ, ਚੈੱਕ ਕਰ ਸਕਦੇ ਭਰਾ। ਅਹ ਸੇਮਾ ਲੱਗਿਆ, ਕੀ ਗੱਲਬਾਤ ਸਾਰੀ ਠੀਕ ਹੈ?
ਛੇਵਾਂ ਚੱਲਦਾ ਜੀ ਇਹਨੂੰ, ਆਪਾਂ ਕੱਲ ਚੈੱਕ ਕਰਾਈ ਹੈ ਜੀ ਇਹ।
ਸੇਮਾ ਚੱਲਦਾ। ਅੱਛਾ, ਤੁਸੀਂ ਚੈੱਕ ਕਰਵਾਈ ਆ, ਅਗਲਾ ਚੈੱਕ ਕਰਵਾ ਕੇ ਲੈ ਜੀ।
ਹਾਂਜੀ, ਚੈੱਕ ਕਰਵਾ ਕੇ ਲਿਆ। ਹਾਂ ਹਾਂ, ਲੈ ਕੇ ਜਾਵੇ।
ਰੇਟ ਜਾਇਜ਼ ਹੀ ਹੋਊਗਾ ਯਾਰ।
ਹਾਂ, ਬਸ ਰੇਟ ਜਾਇਜ਼ ਹੀ ਹੋਊ ਜੀ ਬੈੜ ਦੇ ਸਾਨੂੰ। ਬੈੜ ਵੱਡੀ ਬਹੁਤ ਹੈ ਜੀ, ਕੋਈ ਛੋਟੀ ਜੀ ਨਾ ਸਮਝੇ। ਆ ਕੱਦ ਦੀ ਜੱਜਮੈਂਟ ਕਰ ਦਿਓ ਜੀ, ਲੈ ਦੇਖੋ।
ਠੀਕ ਹੈ, ਠੀਕ ਹੈ ਜੀ। ਥਣ ਥੁਣ ਕਰਮ ਵਾਲੇ ਦਾ ਬਹੁਤ ਸੋਹਣਾ ਲੱਗਿਆ ਜੀ, ਵੱਡਾ ਥਣ ਹੱਥੀ ਚ ਬਾਈ ਵਾਲਾ।
ਹਾਂਜੀ ਹਾਂਜੀ ਹਾਂਜੀ।
ਤੇ ਤੋਰ ਦੇ ਭਰਾ ਨੂੰ ਫਿਰ। ਲਓ ਭਰਾ, ਅਹ ਤੋਕੜ ਗੱਭਣ ਬਾਈਆਂ, ਬਾਈ ਤੋਕੜ ਗੱਭਣ ਹੀ ਲਿਆਉਂਦਾ ਗਾਵਾਂ। ਤੁਹਾਨੂੰ ਪਤਾ ਪਹਿਲਾਂ ਆਪਾਂ ਵੀਡੀਓ ਪਾਈ ਸੀ ਬਹੁਤ ਜ਼ਿਆਦਾ ਤਰੀਕਾ।
ਇਹ ਤਾਂ ਇੱਕ ਥਾਂ ਹੀ ਖੜੀ ਸੀ ਜਮਾਂ ਪੱਕੇ ਥਾਂ 'ਚ ਹੀ।
ਠੀਕ ਹੈ ਜੀ,
ਭੋਰਾ ਵੀ ਇੱਧਰ ਉੱਧਰ ਨਹੀਂ ਗਈ ਵਿਚਾਰੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਬਾਈ ਦਾ ਵਪਾਰ ਦਾ ਕੰਮ ਆ ਭਰਾ, ਠੀਕ ਹੈ ਨਾ। ਬਾਈ ਦੀ ਚੈੱਕ ਕਰਵਾਈ ਵੀ ਹੈ, ਤੁਸੀਂ ਚੈੱਕ ਕਰਵਾ ਕੇ ਲਿਜਾ ਸਕਦੇ ਭਰਾ। ਲਓ ਜੀ, ਫੇਸ ਕੁਆਲਿਟੀ, ਕੱਦ ਕੁੱਦ ਕਰਮਾਂ ਵਾਲੀ ਦਾ ਸੋਹਣਾ। ਲਓ ਜੀ, ਲਓ ਜੀ, ਲੇਵਾ ਦੇਖ ਸਕਦੇ ਭਰਾ। ਠੀਕ ਹੈ ਜੀ। ਹੁਣ ਇਹ ਚਵਾਈ ਹੋਈ ਵੀ ਭਰਾ ਸਵੇਰ ਦੀ, ਠੀਕ ਹੈ ਨਾ।
ਹਾਂਜੀ।
ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਅਹ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.